ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਦੇ ਦੇ ਸਮੋਸੇ ਤਾਂ ਤੁਸੀਂ ਹਮੇਸ਼ਾ ਹੀ ਬਾਜ਼ਾਰ ਦੇ ਵਿੱਚੋਂ ਲੈ ਕੇ ਖਾਂਦੇ ਹੋ, ਤੇ ਇੱਕ ਵਾਰੀ ਤੁਸੀਂ ਟਰਾਈ ਕਰੋ ਜੀ ਇਹ ਸੂਜੀ ਦੇ ਸਮੋਸੇ, ਬਹੁਤ ਹੀ ਟੇਸਟੀ, ਬਹੁਤ ਹੀ ਕ੍ਰਿਸਪੀ ਬਣ ਕੇ ਹੋ ਜਾਂਦੇ ਤਿਆਰ। ਤੇ ਇਹਦੇ ਵਿੱਚ ਮਿਹਨਤ ਵੀ ਬਹੁਤ ਹੀ ਘੱਟ ਲੱਗਦੀ ਹੈ। ਇੱਕ ਕੌਲੀ ਆਪਾਂ ਸੂਜੀ ਲੈਣੀ ਹੈ ਤੇ ਦੋ ਚਮਚੇ ਆਪਾਂ ਪਾ ਦੇਣੇ ਇਹਦੇ ਵਿੱਚ ਮੈਦੇ ਦੇ। ਤੇ ਫਿਰ ਆਪਾਂ ਅਜਵਾਇਨ ਜਿਹੜੀ ਆ ਹੱਥਾਂ 'ਤੇ ਕ੍ਰਸ਼ ਕਰਕੇ ਤੇ ਇਹਦੇ ਵਿੱਚ ਪਾ ਦੇਣੀ ਆ। ਥੋੜ੍ਹੀ ਜਿਹੀ ਜ਼ਿਆਦਾ ਨਿਕਲ ਗਈ ਸੀ, ਇਸ ਕਰਕੇ ਮੈਂ ਥੋੜ੍ਹੀ ਘੱਟ ਹੀ ਪਾਵਾਂਗੀ ਤੇ ਬਾਕੀ ਸਾਈਡ 'ਤੇ ਰੱਖ ਦਾਂਗੇ। ਤੇ ਫਿਰ ਇਹਦੇ ਵਿੱਚ ਪਾ ਦੇਣੇ ਜੀ ਨਮਕ। ਨਮਕ ਤੁਸੀਂ ਜ਼ਿਆਦਾ ਨਹੀਂ ਪਾਉਣਾ, ਤੁਸੀਂ ਦੇਖ ਕੇ। ਮੈਂ ਅੱਧਾ ਕੁ ਚਮਚ ਨਮਕ ਦਾ ਪਾਇਆ ਸੀ ਇੱਕ ਕੌਲੀ ਸੂਜੀ ਦੇ ਵਿੱਚ ਤੇ ਇਨਅਫ ਸੀ। ਬਹੁਤ ਹੀ ਟੇਸਟੀ ਜਿਹੜੇ ਤੇ ਕ੍ਰਿਸਪੀ ਜੇ ਬਣਦੇ ਨੇ। ਤੇ ਫਿਰ ਪਾਣੀ ਤੇ ਅੱਜ ਕੱਲ੍ਹ ਬਹੁਤ ਹੀ ਗਰਮ ਹੁੰਦਾ ਹੀ ਹੈ, ਤੇ ਉਹ ਪਾਣੀ ਤੁਸੀਂ ਗਰਮ ਕਰ ਲੈਣਾ ਆ। ਤੇ ਇਹਦੇ ਵਿੱਚ ਥੋੜ੍ਹੀ ਰਿਫਾਇੰਡ ਆਇਲ ਜਾਂ ਕੋਈ ਵੀ ਕੁਕਿੰਗ ਆਇਲ ਤੁਸੀਂ ਪਾ ਸਕਦੇ ਜੇ। ਮੈਂ ਦੇਸੀ ਘਿਓ ਦੇ ਦੋ ਚਮਚੇ ਪਾ ਦਿੱਤੇ ਨੇ। ਤੇ ਪਾਣੀ ਜਿਹੜਾ ਗਰਮ ਤੁਸੀਂ ਇੱਕ ਸਾਈਡ 'ਤੇ ਰੱਖ ਲੈਣਾ ਆ, ਜਲਦੀ ਨਾਲ ਗਰਮ ਹੋ ਜਾਂਦਾ ਅੱਜ ਕੱਲ੍ਹ ਤਾਂ ਬਹੁਤ ਹੀ ਜ਼ਿਆਦਾ ਗਰਮੀ ਕਰਕੇ। ਤੇ ਫਿਰ ਪਾਣੀ ਤੁਸੀਂ ਜ਼ਿਆਦਾ ਨਹੀਂ ਪਾਉਣਾ, ਬਸ ਇੰਨਾ ਕੁ ਹੀ ਪਾਉਣਾ ਜਿਹਦੇ ਵਿੱਚ ਤੁਹਾਡੀ ਸੂਜੀ ਜਿਹੜੀ ਬਿਲਕੁਲ ਗਿੱਲੀ ਹੋ ਜਾਵੇ। ਜ਼ਿਆਦਾ ਪਾਣੀ ਪਾਓਗੇ ਤੇ ਗਰਮੀ ਦੇ ਵਿੱਚ ਉਹ ਜ਼ਿਆਦਾ ਫਿਰ ਢਿੱਲੀ ਹੋ ਜਾਏਗੀ ਤੇ ਫਿਰ ਤੁਹਾਨੂੰ ਮੈਦਾ ਹੋਰ ਮਿਕਸ ਕਰਨਾ ਪਵੇਗਾ ਇਹਦੇ ਵਿੱਚ। ਫਿਰ ਤੁਸੀਂ ਪੰਜ ਦਸ ਮਿੰਟ ਜਿਹੜਾ ਇਹਨੂੰ ਰੱਖ ਦੇਣਾ ਹੈ ਰੈਸਟ ਵਾਸਤੇ। ਤੇ ਫਿਰ ਜੇ ਤੁਹਾਨੂੰ ਲੱਗੇ ਕਿ ਹਾਂਜੀ ਥੋੜ੍ਹਾ ਜਿਹਾ ਇਹ ਜ਼ਿਆਦਾ ਗਿੱਲੀ ਹੈ, ਕਿਉਂਕਿ ਗਰਮੀ ਕਰਕੇ ਬਾਹਰ ਪਈ ਰਹਿਣ ਕਰਕੇ ਗਿੱਲੀ ਹੋ ਜਾ, ਮਤਲਬ ਜ਼ਿਆਦਾ ਸੋਫਟ ਜਿਹਾ ਹੋ ਜਾਂਦਾ ਆ, ਫਿਰ ਇਹਦੇ ਵਿੱਚ ਤੁਸੀਂ ਦੋ ਕੁ ਚਮਚੇ ਪਾ ਦੇਣੇ ਆ ਜੀ ਮੈਦੇ ਦੇ ਹੋਰ, ਤੇ ਜ਼ਿਆਦਾ ਮੈਦਾ ਜਿਹੜਾ ਉਹ ਨਹੀਂ ਪਾਉਣਾ। ਫਿਰ ਤੁਸੀਂ ਇਹਨੂੰ ਹੱਥਾਂ ਨਾਲ ਮੈਸ਼ ਕਰਕੇ ਤੇ ਤੁਸੀਂ ਇੱਕ ਡੋ ਜਿਹਾ ਤਿਆਰ ਕਰ ਲੈਣਾ ਆ। ਤੇ ਡੋ ਡੋ ਤਿਆਰ ਕਰਕੇ ਫਿਰ ਇੱਕ ਸਾਈਡ 'ਤੇ ਤੁਸੀਂ ਇਹਨੂੰ ਰੈਸਟ ਵਾਸਤੇ ਰੱਖ ਦੋਗੇ। ਤੇ ਬਹੁਤ ਹੀ ਜਲਦੀ ਜਿਹੜਾ ਆਟਾ ਜਿਹੜਾ ਸਾਡਾ ਤਿਆਰ ਹੋ ਜਾਂਦਾ ਹੈ ਤੇ ਜ਼ਿਆਦਾ ਮਿਹਨਤ ਜਿਹੜੀ ਨਹੀਂ ਲੱਗਦੀ। ਜੇ ਤੁਸੀਂ ਕੰਮ ਕਰਦੇ ਹੋ ਜੋ ਬੋਰ, ਤੇ ਤੁਸੀਂ ਕੜਾਹੀ ਰੱਖ ਲਓ ਤੇ ਫਿਰ ਸਮੈਲ ਵੇਖ ਕੇ ਸਾਰਿਆਂ ਨੇ ਆ ਜਾਣਾ ਵੀ ਕੀ ਬਣਦਾ ਪਿਆ ਆ ਕਿਚਨ ਦੇ ਵਿੱਚ। ਤੇ ਫਿਰ ਇੱਥੇ ਆਲੂ ਬੋਇਲ ਕਰਨ ਦੀ ਵੀ ਤੁਹਾਨੂੰ ਲੋੜ ਨਹੀਂ ਹੈਗੀ। ਤੇ ਮੈਂ ਤਵੇ ਦੇ ਵਿੱਚ ਹੀ ਬਸ ਦੋ ਦੋ ਪੀਸ ਕਰਕੇ ਆਲੂਆਂ ਦੇ ਸੇਕ ਲਏ ਸੀ। ਉੱਪਰੋਂ ਤੁਸੀਂ ਕਵਰ ਕਰ ਲੈਣਾ ਆ ਤੇ ਥੋੜ੍ਹਾ ਜਿਹਾ ਤੇਲ ਲਾ ਕੇ ਤਵੇ ਨੂੰ ਦੋ ਦੋ ਪੀਸ ਆਲੂਆਂ ਦੇ ਰੱਖ ਦੇਣੇ ਆ। ਇਹਦੇ ਵਾਸਤੇ ਤੁਹਾਨੂੰ ਨਾ ਸਪੈ ਜੇ ਤੁਸੀਂ ਇਸ ਤਰ੍ਹਾਂ ਆਲੂਆਂ ਨੂੰ ਭੁੰਨੋਗੇ। ਹਾਂਜੀ, ਤੇ ਫਿਰ ਆਪਾਂ ਆਲੂ ਥੋੜ੍ਹੇ ਗਰਮ ਸੀ ਤੇ ਅਸੀਂ ਆ ਗਏ ਜੀ ਬਾਹਰ ਕਿ ਥੋੜ੍ਹੀ ਜਿਹੀ ਸਬਜ਼ੀ ਦੀ ਹਾਰਵੈਸਟਿੰਗ ਕਰ ਲਈਏ। ਤੇ ਗਰਮੀ ਦੇ ਕਰਕੇ ਜਿਹੜੀਆਂ ਵੇਲਾਂ ਵੀ ਬਹੁਤ ਹੀ ਜ਼ਿਆਦਾ ਮੁਰਝਾ ਜਾਂਦੀਆਂ ਨੇ। ਤੇ ਫਿਰ ਅਸੀਂ ਇੱਥੇ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਬੈਂਗਣ ਤੇ ਥੋੜ੍ਹੇ ਚਿੱਟੇ ਤੇ ਥੋੜ੍ਹੇ ਕਾਲੇ। ਤੇ ਹਾਂਜੀ, ਇੱਕ ਅਸੀਂ ਚੀਕੂ ਜਿਹੜੇ ਹਾਰਵੈਸਟ ਕੀਤੇ ਸੀ, ਤੇ ਚੀਕੂਆਂ ਬਾਰੇ ਮੈਂ ਦੱਸਾਂ ਕਿ ਚੀਕੂ ਜਿਹੜੇ ਆ ਪਲਾਂਟ ਨਾਲ ਜਿਹੜੇ ਉਹ ਨਹੀਂ ਪੱਕਦੇ ਤੇ ਇਹਨਾਂ ਨੂੰ ਹਾਰਵੈਸਟ ਕਰਕੇ ਰੱਖਣਾ ਪੈਂਦਾ ਆ। ਤੋ ਆਪਾਂ ਲਾਸਟ 'ਤੇ ਦੱਸਾਂਗੇ ਕਿ ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਰੱਖ ਸਕਦੇ ਜੇ। ਤੇ ਹਾਂਜੀ, ਫਿਰ ਆਲੂ ਹੋ ਗਏ ਜੀ ਠੰਡੇ ਤੇ ਅਸੀਂ ਹੁਣ ਆ ਗਏ ਹਾਂ। ਤੇ ਇਹਨਾਂ ਨੂੰ ਆਲੂਆਂ ਨੂੰ ਤੁਸੀਂ ਜ਼ਿਆਦਾ ਮੈਸ਼ ਜਿਹੜਾ ਉਹ ਨਹੀਂ ਕਰਨਾ। ਤੁਸੀਂ ਦੇਖਿਆ ਹੀ ਹੋਊਗਾ ਸਮੋਸਿਆਂ ਦੇ ਵਿੱਚ ਆਲੂ ਥੋੜ੍ਹੇ ਜਿਹੇ ਮੋਟੇ-ਮੋਟੇ ਹੁੰਦੇ ਨੇ ਤੇ ਬਹੁਤ ਹੀ ਟੇਸਟ ਜਿਹੜਾ ਤੁਸੀਂ ਆਲੂਆਂ ਦਾ ਇਸ ਤਰੀਕੇ ਨਾਲ ਜੇ ਤੁਸੀਂ ਰੋਸਟ ਕਰਕੇ ਬਣਾਓਗੇ, ਪਲੱਸ ਜਿਹੜੇ ਬੋਇਲ ਕਰਨਾ, ਉਹਨਾਂ ਨੂੰ ਫਿਰ ਠੰਡਾ ਕਰਨਾ, ਤੇ ਇੱਕ ਸਮੋਸੇ ਵਾਸਤੇ ਸਪੈਸ਼ਲੀ ਆਲੂ ਜਿਹੜੇ ਲੈਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਨੋਰਮਲ ਆਲੂ ਜਿਹੜੇ ਕੋਈ ਵੀ ਵਾਈਟ ਵਗੈਰਾ ਹੋਣ ਤੇ ਤੁਸੀਂ ਉਹਨਾਂ ਨਾਲ ਤੁਸੀਂ ਸਮੋਸੇ ਜਿਹੜੇ ਉਹ ਬਣਾ ਸਕਦੇ ਜੇ। ਉੱਦਾਂ ਸਮੋਸਿਆਂ ਦੇ ਵਿੱਚ ਜਿਹੜੇ ਆ ਉਹ ਜ਼ਿਆਦਾਤਰ ਬਾਜ਼ਾਰ ਦੇ ਵਿੱਚ ਲਾਲ ਆਲੂ, ਪਹਾੜੀ ਆਲੂ ਜਿਹਨਾਂ ਨੂੰ ਬੋਲਦੇ ਆ, ਉਹੀ ਵਰਤਦੇ ਨੇ। ਤੇ ਇਹਦੇ ਵੇਖੋ ਬਿਲਕੁਲ ਜਿਹੜਾ ਹੈ ਨਾ ਤੁਹਾਨੂੰ ਲੱਗੇਗਾ ਕਿ ਨਹੀਂ ਕਿ ਸੂਜੀ ਦੇ ਤੁਸੀਂ ਸਮੋਸੇ ਬਣਾ ਰਹੇ ਹੋ। ਇੱਕਦਮ ਵਧੀਆ ਤਰੀਕੇ ਨਾਲ ਜਿਹੜੀ ਰੋਟੀ ਜਿਹੜੀ ਆ ਵੇਲੀ ਜਾਂਦੀ ਹੈ। ਫਿਰ ਤੁਸੀਂ ਦੋ ਪੀਸ ਕਰ ਲੈਣੇ ਆ ਰੋਟੀ ਦੇ। ਤੇ ਵੀਡੀਓ ਨੂੰ ਇੱਥੋਂ ਤੱਕ ਵੇਖਦੇ ਹੋਏ ਤੁਸੀਂ ਆ ਹੀ ਗਏ ਤੇ ਲਾਈਕ ਜ਼ਰੂਰ ਕਰ ਦਿਓ। ਤੇ ਬਿਲਕੁਲ ਥੋੜ੍ਹਾ ਜਿਹਾ ਕਿਨਾਰਿਆਂ 'ਤੇ ਲਾ ਲੈਣਾ ਪਾਣੀ। ਤੇ ਸਮੋਸੇ ਬਣਾਉਣਾ ਬਹੁਤ ਹੀ ਆਸਾਨ ਹੈ, ਕੋਈ ਜ਼ਿਆਦਾ ਮੁਸ਼ਕਲ ਵਾਲਾ ਕੰਮ ਨਹੀਂ ਹੈਗਾ। ਤੇ ਤੁਸੀਂ ਇਹਨੂੰ ਪ੍ਰੈਸ ਕਰ ਦੇਣਾ ਆ। ਪ੍ਰੈਸ ਕਰਕੇ ਇੱਕ ਸਾਈਡ 'ਤੇ ਤੁਸੀਂ ਰੱਖ ਦੇਣੇ ਆ। ਤੇ ਇੱਕ ਸਾਈਡ 'ਤੇ ਮੈਂ ਰੱਖ ਦਿੱਤਾ ਜੀ ਤੇਲ ਗਰਮ ਕਰਨ ਵਾਸਤੇ। ਤੇ ਤੁਸੀਂ ਜੇ ਤੁਸੀਂ ਨਾਨ ਫਰਾਈਡ ਖਾਣੇ ਹੋਣ, ਤੁਸੀਂ ਤੇਲ ਦੇ ਵਿੱਚ ਫਰਾਈਡ ਕਰਕੇ ਨਹੀਂ ਖਾਣੇ ਹੋਣ, ਤਾਂ ਉਹ ਵੀ ਤੁਹਾਨੂੰ ਆਪਾਂ ਤਰੀਕਾ ਦੱਸਾਂਗੇ ਕਿ ਤੁਸੀਂ ਉਹ ਕਿਸ ਤਰੀਕੇ ਨਾਲ ਤੁਸੀਂ ਉਹ ਬਣਾ ਸਕਦੇ ਜੀ। ਹਾਂਜੀ, ਤੇ ਸਮੋਸੇ ਜੇ ਤੁਸੀਂ ਉਸ ਸ਼ੇਪ ਵਿੱਚ ਨਾ ਬਣਾਉਣੇ ਹੋ ਤੇ ਤੁਸੀਂ ਇਸ ਤਰ੍ਹਾਂ ਰੈਕਟੈਂਗਲ ਵਿੱਚ ਇੱਕ ਰੋਟੀ ਨੂੰ ਕੱਟ ਲੈਣਾ ਆ। ਜਿਹੜੇ ਪੀਸ ਆਪਾਂ ਵੇਸਟ ਨਹੀਂ ਕਰਾਂਗੇ, ਉਹਨਾਂ ਦੇ ਵੀ ਆਪਾਂ ਮਤਲਬ ਕਿ ਮਟਰੀ ਵਗੈਰਾ ਬਣਾ ਲਾਂਗੇ। ਤੇ ਇੱਥੇ ਫਿਰ ਤੁਸੀਂ ਚਾਰ ਪੀਸ ਕਰ ਲੈਣੇ ਆ ਇੱਕ ਰੋਟੀ ਦੇ। ਤੇ ਇਹਦੇ ਨਾਲ ਟੇਸਟ ਵਿੱਚ ਕੋਈ ਫਰਕ ਨਹੀਂ ਪੈਣਾ, ਸਿਰਫ ਸ਼ੇਪ ਹੀ ਜਿਹੜੀ ਆ ਉਹੀ ਫਰਕ ਪੈਣੀ ਹੈ, ਕਿਉਂਕਿ ਜੇ ਕਈ ਵਾਰੀ ਕਿਸੇ ਨੂੰ ਸਮੋਸੇ ਜਿਹੜੇ ਆ ਬਣਾਉਣੇ ਨਹੀਂ ਆਉਂਦੇ ਤੇ ਇਸ ਸ਼ੇਪ ਵਿੱਚ ਤੁਸੀਂ ਸਮੋਸੇ ਬਣਾ ਸਕਦੇ ਜੇ ਇੱਕ ਪੈਟੀ ਦੀ ਤਰ੍ਹਾਂ ਬਹੁਤ ਹੀ ਵਧੀਆ ਬਣ ਜਾਂਦੇ ਆ। ਆਸਾਨੀ ਨਾਲ ਬੱਚੇ ਵੀ ਇਸ ਨੂੰ ਬਣਾ ਸਕਦੇ ਆ। ਬਿਲਕੁਲ ਵੀ ਤੁਹਾਨੂੰ ਇੱਦਾਂ ਨਹੀਂ ਲੱਗੇਗਾ ਕਿ ਮੈਨੂੰ ਸਮੋਸੇ ਬਣਾਉਣੇ ਨਹੀਂ ਆਉਂਦੇ, ਔਰ ਟੇਸਟ ਵਿੱਚ ਬਿਲਕੁਲ ਵੀ ਫਰਕ ਨਹੀਂ ਆਉਂਦਾ। ਤੇ ਦੋਨਾਂ ਕਿਨਾਰਿਆਂ ਤੋਂ ਇੱਦਾਂ ਫੜ ਕੇ ਇਹਨਾਂ ਨੂੰ ਜੁਆਇੰਟ ਜਿਹੜੇ ਆ ਕਰ ਦੇਣੇ ਆ, ਫਿਰ ਸਾਈਡਾਂ ਤੋਂ ਵੀ ਪ੍ਰੈਸ ਕਰ ਦੇਣਾ ਆ। ਤੇ ਬਹੁਤ ਹੀ ਵਧੀਆ ਜਿਹੜੇ ਆ ਇੱਕ ਪੈਟੀ ਦੇ ਟਾਈਪ ਦੇ ਜਿਹੜੇ ਸਮੋਸੇ ਜਿਹੜੇ ਆ ਉਹ ਬਣ ਜਾਂਦੇ ਨੇ। ਟੇਸਟ ਵਿੱਚ ਸੇਮ ਹੀ ਹੁੰਦਾ ਆ ਤੇ ਸ਼ੇਪ ਹੀ ਵੱਖਰੀ ਹੈ।
ਤੇ ਇੱਦਾਂ ਕਿਨਾਰਿਆਂ ਤੋਂ ਚੰਗੀ ਤਰ੍ਹਾਂ ਪ੍ਰੈਸ ਕਰ ਦੇਣਾ, ਕਿਉਂਕਿ ਤੇਲ ਦੇ ਵਿੱਚ ਜਾ ਕੇ ਜਿਹੜੇ ਸਮੋਸੇ ਜਿਹੜੇ ਖੁੱਲਣ ਨਾ। ਫਿਰ ਇੱਕ ਸਾਈਡ 'ਤੇ ਬਣਾ ਕੇ ਆਪਾਂ ਰੱਖ ਲਿਆ ਸਾਰੇ, ਅਤੇ ਫਿਰ ਆਪਾਂ ਅਸੀਂ ਤੇਲ ਜਿਹੜਾ ਉਹ ਤੇਲ ਜਿਹੜਾ ਆਪਾਂ ਗਰਮ ਕਰਨ ਵਾਸਤੇ ਰੱਖ ਦਿੱਤਾ ਆ ਅਤੇ ਬਣਾ ਕੇ ਇੱਕ ਵਾਰੀ ਤੁਸੀਂ ਸਾਰੇ ਰੱਖ ਲੈਣੇ ਆ। ਪਹਿਲਾਂ ਮੈਂ ਥੋੜ੍ਹੀ ਦੇਰ ਇਹਨਾਂ ਨੂੰ ਫਰਿੱਜ ਵਿੱਚ ਵੀ ਰੱਖ ਲਿਆ ਸੀ, ਕਿਉਂਕਿ ਫਰਿੱਜ ਵਿੱਚ ਰੱਖਣ ਨਾਲ ਜਿਹੜੀ ਆ ਥੋੜ੍ਹਾ ਘੱਟ ਤੇਲ ਲੱਗਦਾ ਆ। ਅਤੇ ਹਾਂਜੀ, ਜੇ ਤੁਸੀਂ ਨਾਨ ਫਰਾਈਡ ਬਣਾਉਣੇ ਹੋਣ, ਬਸ ਤੇਲ ਦੇ ਵਿੱਚ ਨਾ ਤਲਨੇ ਹੋਣ, ਤਾਂ ਫਿਰ ਇੱਦਾਂ ਦਾ ਤੁਸੀਂ ਜੰਤਰ ਲੈ ਆਉਣਾ, ਇਹ ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ। ਜੇ ਤੁਹਾਡੇ ਕੋਲ ਏਅਰ ਫਰਾਇਰ, ਓਵਨ ਵਗੈਰਾ ਜਿਹੜਾ ਨਾ ਹੋਣ, ਜੇ ਓਵਨ ਵਗੈਰਾ ਹੋਵੇ ਤਾਂ ਉਹਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਕੋਈ ਇੱਕ ਸੌ ਅੱਸੀ ਡਿਗਰੀ 'ਤੇ ਤੁਸੀਂ ਇਸ ਨੂੰ ਫਰਾ ਉਹ ਕਰ ਸਕਦੇ ਜੇ, ਬੇਕ ਕਰ ਸਕਦੇ ਜੇ। ਅਤੇ ਇਸ ਤਰੀਕੇ ਨਾਲ ਤੁਸੀਂ ਤੇਲ ਜਿਹੜਾ ਦੋਨਾਂ ਸਾਈਡਾਂ ਤੋਂ ਲਾ ਲੈਣਾ ਆ ਅਤੇ ਫਿਰ ਆਪਾਂ ਇਹਨੂੰ ਗੈਸ 'ਤੇ ਰੱਖ ਕੇ ਪਕਾਵਾਂਗੇ। ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿ ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਪਕਾਉਣਾ ਆ। ਅਤੇ ਜੇ ਤੁਸੀਂ ਜ਼ਿਆਦਾ ਟੇਸਟ ਲੈਣਾ ਆ ਤਾਂ ਫਿਰ ਤੁਸੀਂ ਇਹਨੂੰ ਬੇਕ ਹੀ ਕਰ ਸਕਦੇ ਜੀ ਤੇਲ ਦੇ ਵਿੱਚ, ਹੈ ਨਾ। ਇੱਦਾਂ ਤੁਹਾਨੂੰ ਫੜ ਕੇ ਅਤੇ ਸੇਕਣਾ ਆ ਗੈਸ ਦੇ ਉੱਪਰ ਇਹਨੂੰ। ਅਤੇ ਇੱਕ ਸਾਈਡ 'ਤੇ ਮੈਂ ਤੇਲ ਰੱਖ ਲਿਆ ਗਰਮ, ਅਤੇ ਤੇਲ ਦੇ ਵਿੱਚ ਜਿਹੜੇ ਆਪਾਂ ਫਰਿੱਜ ਦੇ ਵਿੱਚ ਤਾਂ ਰੱਖੇ ਸੀ ਸਮੋਸੇ ਇਹਨਾਂ ਨੂੰ ਬਣਾ ਕੇ, ਕਿਉਂਕਿ ਜੇ ਫਰਿੱਜ ਦੇ ਵਿੱਚ ਰੱਖ ਲਓ ਥੋੜ੍ਹੀ ਦੇਰ ਬਣਾ ਕੇ ਤਾਂ ਫਿਰ ਤੇਲ ਜਿਹੜਾ ਉਹ ਅਰਫ ਸੋਰੀ ਆਇਲ ਵਗੈਰਾ ਜਿਹੜਾ ਉਹ ਘੱਟ ਲੱਗਦਾ ਆ। ਬਹੁਤ ਹੀ ਵਧੀਆ ਸਮੋਸੇ ਜਿਹੜੇ ਬਣ ਕੇ ਹੋ ਜਾਂਦੇ ਆ ਤਿਆਰ, ਕ੍ਰਿਸਪੀ। ਅਤੇ ਲਾਈਕ ਜ਼ਰੂਰ ਕਰਿਓ। ਅਤੇ ਹਾਂਜੀ, ਇੱਦਾਂ ਫਿਰ ਤੁਸੀਂ ਅਲਟਦੇ ਪਲਟਦੇ ਇੱਦਾਂ ਇਹਦੇ ਵਿੱਚ ਤੁਸੀਂ ਇਸ ਨੂੰ ਬਣਾ ਕੇ ਅਤੇ ਖਾ ਸਕਦੇ ਜੇ ਬਿਲਕੁਲ ਵੀ। ਅਤੇ ਹਾਂਜੀ, ਜਿਹੜੀਆਂ ਆਪਾਂ ਸਲਾਈਸ ਜਿਹੜੀਆਂ ਕੱਟੀਆਂ ਸੀ ਉਹ ਵੀ ਆਪਾਂ ਫਰਾਈਡ ਕਰ ਲਈਆਂ ਨੇ ਮਟਰੀ ਵਾਸਤੇ। ਅਤੇ ਬਹੁਤ ਹੀ ਟੇਸਟੀ ਅਤੇ ਚਟਪਟ, ਬਿਨਾਂ ਮਿਹਨਤ ਤੋਂ, ਨਾ ਆਪਾਂ ਆਇਲ ਆਲੂ ਬੋਇਲ ਕੀਤੇ ਆ ਅਤੇ ਨਾ ਹੀ ਆਪਾਂ ਇਹਦੇ ਵਿੱਚ ਕੋਈ ਜਿਹੜਾ ਆਟਾ ਗੁੰਨਣ ਦੀ ਸਾਨੂੰ ਕੋਈ ਜ਼ਿਆਦਾ ਕਸ਼ਟ ਕਰਨਾ ਪਿਆ ਆ। ਅਤੇ ਸਮੋਸੇ ਸਾਡੇ ਬਣ ਕੇ ਹੋ ਗਏ ਨੇ ਜੀ ਤਿਆਰ। ਅਤੇ ਹਾਂਜੀ, ਹੁਣ ਤੁਹਾਨੂੰ ਆਪਾਂ ਚੀਕੂਆਂ ਬਾਰੇ ਦੱਸਾਂਗੇ ਕਿ ਉਹਨਾਂ ਨੂੰ ਤੁਸੀਂ ਕਿੱਦਾਂ ਸਟੋਰ ਕਰਕੇ ਰੱਖਣਾ ਆ ਔਰ ਇੱਕ ਹਫ਼ਤੇ ਤੱਕ ਉਹ ਫਿਰ ਪੱਕਦੇ ਨੇ। ਅਤੇ ਹਾਂਜੀ, ਇਹ ਇੱਥੇ ਆਪਾਂ ਚੀਕੂ ਲੈ ਲਿਆ ਅਤੇ ਇੱਕ ਬਾਕਸ ਲੈ ਲਿਆ ਅਤੇ ਬਾਕਸ ਦੇ ਵਿੱਚ ਆਪਾਂ ਪਾ ਲੈਂਦੇ ਹਾਂ। ਜੇ ਤੁਹਾਡੇ ਕੋਲ ਕੋਈ ਹੋਰ ਹੋਵੇ ਤਾਂ ਫਿਰ ਤੁਸੀਂ ਇਹਦੇ ਵਿੱਚ ਪੇਪਰ ਵਗੈਰਾ ਵੀ ਵਿਛਾ ਸਕਦੇ ਜੇ, ਬਟ ਸਾਡੇ ਕੋਲ ਮੇਰੇ ਕੋਲ ਚੀਕੂ ਜਿਹੜੇ ਥੋੜ੍ਹੇ ਸੀ। ਇਸ ਤਰੀਕੇ ਨਾਲ ਰੱਖ ਕੇ ਫਿਰ ਤੁਸੀਂ ਉੱਤੋਂ ਡੱਬਾ ਬੰਦ ਕਰਕੇ ਇੱਕ ਹਫ਼ਤਾ ਜਿਹੜਾ ਸਾਈਡ 'ਤੇ ਰੱਖ ਦੇਣਾ ਅਤੇ ਇੱਕ ਹਫ਼ਤੇ ਵਿੱਚ ਤੁਹਾਡੇ ਚੀਕੂ ਹੋ ਜਾਣਗੇ।